ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Jot Cloth and Lace House ਤੇ। ਦੇਖੋ ਜੀ, ਲੈ ਕੇ ਆਏ ਤੁਹਾਡੇ ਲਈ ਸ਼ਿਮਰ maslin, ਰਸ਼ੀਆ ਬ੍ਰਾਂਡ ਦੀ ਰਹੂਗੀ ਸ਼ਿਮਰ maslin ਜੀ। ਕੱਟ ਪੀਸਿਸ ਦੇ ਵਿੱਚ ਆਪਣੇ ਕੋਲੇ ਆਈ ਹੋਈ ਹੈ ਇਹ। ਪ੍ਰਿੰਟਿੰਗ ਦੇਖੋ ਤੁਸੀਂ, ਇਹ ਫੁੱਲ ਸੂਟਸ ਦੀ ਕੱਟ ਹੈ, ਤੁਹਾਨੂੰ ਮਿਲ ਜੂਗੀ ਸਾਰੀ। ਇਹ ਜਿੰਨੇ ਵੀ ਪੀਸ ਤੁਹਾਨੂੰ ਦਿਖਾਉਂਗੀ, ਇਹ ਸਾਰੇ ਫੁੱਲ ਸੂਟਾਂ ਦੀ ਕੱਟ ਹੈ ਜੀ। ਸੂਟ ਤੁਹਾਨੂੰ ਮਿਲ ਜਾਣਗੇ, ਫੁੱਲ ਸੂਟ ਵੱਡੇ ਬਣੇ ਦੇ ਰਹਿਣਗੇ ਜੀ। ਸਾਢੇ ਤਿੰਨ ਮੀਟਰ ਦੀ ਕੱਟ ਤੁਹਾਨੂੰ ਦੇਵਾਂਗੇ। ਦੇਖੋ ਜੀ, ਬਹੁਤ ਸੋਹਣੇ ਕਲਰ ਪ੍ਰਿੰਟ ਲੈ ਕੇ ਆਏ, ਬਿਲਕੁਲ ਸੇਮ ਕਲਰ ਆ ਰਿਹਾ ਜੀ ਇਹ ਸੂਟ ਦਾ। ਪਰਪਲ ਸ਼ੇਡ ਦੇ ਵਿੱਚ ਸੂਟ ਹੈ, ਬਹੁਤ ਹੀ ਸੋਹਣਾ ਬਰੀਕ ਜੀ ਬੂਟੀ ਦਾ ਸੂਟ ਹੈ ਜੀ। ਨੈਕਸਟ ਦੇਖੋ ਤੁਸੀਂ, ਇਹ ਦੇਖੋ ਜੀ, ਲਾਈਟ ਜੀ ਸ਼ੇਡ ਦੇ ਵਿੱਚ ਹੈ, ਪੀਚ ਸ਼ੇਡ ਦੇ ਵਿੱਚ ਹੈ ਜੀ ਪੀਸ ਇਹ। ਬਹੁਤ ਹੀ ਸੋਹਣਾ ਸਟੱਫ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸ਼ਿਮਰ maslin ਦਾ ਬਹੁਤ ਸੋਹਣਾ ਸਟੱਫ ਹੈ। ਬਾਕੀ ਬ੍ਰਾਂਡ ਜਦੋਂ ਹੈ ਤਾਂ ਬ੍ਰਾਂਡ ਦਾ ਕੱਪੜਾ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੋਰ ਵੀ ਵਧੀਆ ਸਟੱਫ ਤੁਹਾਨੂੰ ਭੇਜਾਂਗੇ। ਰਸ਼ੀਆ ਬ੍ਰਾਂਡ ਦਾ ਸਟੱਫ ਬਹੁਤ ਸੋਹਣਾ ਹੈ ਜੀ, ਬਿਲਕੁਲ ਸੌਫਟ ਟੱਚ ਦਾ ਸਟੱਫ ਹੈਗਾ। ਹਾਂਜੀ, ਦੇਖੋ ਥਰਡ ਕਲਰ ਦੇਖੋ ਜੀ ਤੁਸੀਂ, ਕਲਰ ਲਾਈਟ ਡਾਰਕ ਮਿਲਣਗੇ ਤੁਹਾਨੂੰ। ਦੇਖੋ, ਇਹ ਫਰੋਜੀ ਜੀ ਸ਼ੇਡ ਹੈ ਜੀ, ਬਿਲਕੁਲ ਸੇਮ ਟੋਨ ਆ ਰਹੀ ਹੈ, ਹਲਕਾ ਜਿਹਾ ਡਾਰਕ ਆ ਰਿਹਾ ਹੈਗਾ, ਥੋੜਾ ਜਿਹਾ ਲਾਈਟ ਹੈ, ਵੀਡੀਓ ਦੇ ਵਿੱਚ ਥੋੜਾ ਡਾਰਕ ਆ ਰਿਹਾ ਜੀ। ਇਹ ਦੇਖੋ ਜੀ, ਅਗਲਾ ਕਲਰ ਦੇਖੋ ਤੁਸੀਂ, ਇਹ ਵੀ ਮਤਲਬ ਪੀਚ ਜੀ ਸ਼ੇਡ ਦਾ, ਲਾਈਟ ਪੀਚ ਜੀ ਸ਼ੇਡ ਦਾ ਸੂਟ ਹੈ ਜੀ। ਬਹੁਤ ਹੀ ਪਿਆਰੀ ਜਿਹੀ ਲੁੱਕ ਦਾ ਸੂਟ ਹੈ, ਬਿਲਕੁਲ ਬਰੀਕ ਰਹਿਣ ਵਾਲਾ ਇਸ ਦੀ ਡਿਜ਼ਾਈਨ ਇਸ ਦਾ। ਰੰਗ ਪ੍ਰਿੰਟ ਸਾਰੇ ਹੀ ਸੂਟਾਂ ਦੇ ਬਹੁਤ ਸੋਹਣੇ ਆਉਣਗੇ ਜੀ। ਇਹ ਦੇਖੋ ਜੀ, ਇਹ ਗ੍ਰੀਨ ਕਲਰ ਹੈ, ਗ੍ਰੀਨ ਕਲਰ ਇਸ ਦੇ ਵਿੱਚ ਤੁਹਾਨੂੰ ਪੀਚ ਮਤਲਬ ਗਾਜਰੀ ਜੀ ਸ਼ੇਡ ਵੀ ਮਿਲ ਜੂਗੀ ਜੀ ਸੂਟ ਦੀ। ਦੇਖੋ, ਇਹ ਸਾਡੇ ਕੋਲ ਸਟੱਫ ਕਾਫੀ ਹੈ, ਮੇਬੀ ਦੋ ਸੂਟ ਬਣ ਰੈਡੀ ਹੋ ਜਾਣਗੇ ਜੀ ਇੰਨਾ ਕੱਪੜਾ ਇਹ। ਤੇ ਇਹ ਦੇਖੋ ਜੀ, ਅੱਗੇ ਵੀ ਲਾਈਟ ਜੀ ਸ਼ੇਡ ਦਾ, ਪੀਚ ਜੀ ਸ਼ੇਡ ਦਾ ਸੂਟ ਹੈ ਜੀ। ਦੇਖੋ, ਪ੍ਰਿੰਟਿੰਗ ਸਾਰੇ ਹੀ ਸੂਟਾਂ ਦੀ ਬਹੁਤ ਸੋਹਣੀ ਦੇਵਾਂਗੇ ਤੁਹਾਨੂੰ। ਇਹ ਡਾਰਕ ਸ਼ੇਡ ਆ ਗਈ ਜੀ, ਬਲੂ ਸ਼ੇਡ ਹੈ, ਬਿਲਕੁਲ ਸੇਮ ਟੋਨ ਆ ਰਹੀ ਹੈ ਜੀ ਵੀਡੀਓ ਦੇ ਵਿੱਚ, ਬਿਲਕੁਲ ਸੇਮ ਟੋਨ। ਬਹੁਤ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਣਗੇ ਜੀ ਸ਼ਿਮਰ maslin ਦੇ। ਪ੍ਰਾਈਸ ਤੁਹਾਡੇ ਲਈ ਬਿਲਕੁਲ ਹੀ ਜੈਨੂਅਨ ਜਿਹਾ ਲੈ ਕੇ ਆਏ ਆਪਾਂ। ਇਹ ਹੈਗਾ ਜੀ ਮੂੰਗੀਆ ਜੀ ਸ਼ੇਡ ਦਾ ਸੂਟ ਹੈ ਜੀ, ਥੋੜਾ ਜਿਹਾ ਡਲ ਸ਼ੇਡ ਆ ਰਹੀ ਹੈ ਵੀਡੀਓ 'ਚ, ਵੈਸੇ ਅਦਰਵਾਈਜ਼ ਬਹੁਤ ਸੋਹਣਾ ਕਲਰ ਹੈ ਜੀ ਇਹ। ਜਲਦੀ ਤੋਂ ਜਲਦੀ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ ਜੀ, ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਇਹ ਦੇਖੋ ਜੀ, ਲੈਮਨ ਜੀ ਸ਼ੇਡ ਦਾ ਜੀ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਇਹਨਾਂ ਵਿੱਚ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰਵਾਓ ਜੀ। ਬਿਲਕੁਲ ਜੈਨੂਅਨ ਪ੍ਰਾਈਸ ਹੈ ਜੀ। ਦੇਖੋ, ਬਹੁਤ ਸੋਹਣਾ ਪੀਸ ਹੈ। ਇਹ ਦੇਖੋ ਜੀ, ਇਹ ਇਸ ਦੇ ਵਿੱਚ ਇਹ ਇਹ ਬਲੈਕ ਕਲਰ ਦੇ ਬਣੇ ਹੋਏ ਨੇ ਜੀ, ਡਿਜ਼ਾਈਨਿੰਗ ਬਲੈਕ ਕਲਰ ਨਾਲ ਆਊਗੀ ਇਸ ਦੀ, ਬੇਸ ਇਸ ਦਾ ਲਾਈਟ ਹੀ ਹੈ। ਇਹ ਬਲੂ ਕਲਰ ਆ ਗਿਆ ਜੀ, ਬਿਲਕੁਲ ਸੇਮ ਟੋਨ ਆ ਰਹੀ ਹੈ ਜੀ, ਜਿਹੜੀ ਕਲਰ ਦੀ ਸੇਮ ਟੋਨ ਨਹੀਂ ਆ ਰਹੀ ਹੈ। ਰੈੱਡ ਟਮਾਟੋ ਜੀ ਸ਼ੇਡ ਦਾ ਪੀਸ ਹੈ ਜੀ, ਬਹੁਤ ਸੋਹਣਾ ਕਲਰ ਹੈ ਇਹ। ਇੱਕ ਇਹ ਆ ਗਿਆ ਜੀ, ਇਹ ਥੋੜਾ ਜਿਹਾ ਲਾਈਟ ਆ ਰਿਹਾ ਵੀਡੀਓ ਦੇ ਵਿੱਚ, ਥੋੜਾ ਜਿਹਾ ਬ੍ਰਾਈਟ ਹੈ ਜੀ ਕਲਰ। ਇੱਕ ਇਹ ਆ ਗਿਆ ਜੀ ਬਲੈਕ ਸ਼ੇਡ ਦੇ ਵਿੱਚ।
ਇੱਕ ਇਹ ਆ ਗਿਆ ਜੀ ਪੀਚ ਸ਼ੇਡ ਦੇ ਵਿੱਚ। ਜਿਹੜਾ ਵੀ ਪੀਸ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਉਸਦਾ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਓ ਜੀ। ਰਸ਼ੀਆ ਬ੍ਰਾਂਡ ਦੀ ਰਹੂਗੀ ਸਾਰੀ ਸ਼ਿਮਰ maslin ਜੀ। ਤੁਹਾਨੂੰ ਬ੍ਰਾਂਡ ਵੀ ਚੈੱਕ ਕਰਵਾ ਦਿੰਦੇ ਆ। ਰਸ਼ੀਆ ਬ੍ਰਾਂਡ ਦੀ ਰਹੂਗੀ ਜੀ ਸ਼ਿਮਰ maslin. ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾਓ। Thank you ਜੀ।